ਪੰਜਾਬ ਸਰਕਾਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਮੁਰਦਾਬਾਦ। ਝਾੜੂ ਰੇੜੇ ਬੰਦ ਕਰੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ। ਆਰਟੀਓ ਡੀਟੀਓ ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ।
ਟ੍ਰੇਡ ਯੂਨੀਅਨ ਜਿੰਦਾਬਾਦ। ਯੂਨਾਈਟਿਡ ਟ੍ਰੇਡ ਯੂਨੀਅਨ ਜਿੰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਲਾਲਜੀਤ ਭੁੱਲਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ।
ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਮੈਂ ਹਰਜਿੰਦਰ ਸਿੰਘ ਗਿੱਲ, ਸੂਬਾ ਪ੍ਰਧਾਨ ਯੂਨਾਈਟਿਡ ਟਰੇਡ ਯੂਨੀਅਨ ਪੰਜਾਬ ਦਾ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਯੂਨਾਈਟਿਡ ਟਰੇਡ ਯੂਨੀਅਨ ਪੰਜਾਬ ਵੱਲੋਂ ਅੱਜ ਖੰਨਾ ਦੇ ਅੰਬੇਡਕਰ ਭਵਨ ਦੇ ਵਿੱਚ ਰੋਸ ਮੁਜ਼ਾਹਰਾ ਕੀਤਾ ਗਿਆ, ਪੁਤਲਾ ਫੂਕਿਆ ਜਾ ਰਿਹਾ ਹੈ, ਇਸ ਕਿਹੜੇ ਕਿਹੜੇ ਤੁਹਾਡੀਆਂ ਮੰਗਾਂ ਨੇ ਜਿਨ੍ਹਾਂ ਕਰਕੇ ਤੁਸੀਂ ਇਹ ਕਾਰਵਾਈ ਕਰ ਰਹੇ ਹੋ?
ਸਾਡੀਆਂ ਮੁੱਖ ਮੰਗਾਂ ਜਿਹੜੀਆਂ, ਕਰੋਨਾ ਦੌਰਾਨ ਸਾਰਿਆਂ ਨੂੰ ਸਹੂਲਤਾਂ ਮਿਲੀਆਂ, ਸਾਡੀ ਟਰਾਂਸਪੋਰਟ ਨੂੰ ਕਰੋਨਾ ਦੌਰਾਨ ਕੋਈ ਨਹੀਂ ਸਹੂਲਤ ਮਿਲੀ, ਕਿਉਂਕਿ ਉਹ ਟੈਕਸ ਟੁੱਟੇ ਆ, ਵੈਸੇ ਹੀ ਟੁੱਟੇ ਆਉਣ ਡਏ। ਦੂਜੀ ਸਾਡੀ ਮੰਗ ਆ ਕਿ ਕੁਛ ਡਰਾਈਵਿੰਗ ਲਾਇਸੈਂਸ ਦੇ ਵਿੱਚ ਘੱਟੋ ਘੱਟ 10 ਤੋਂ 15 ਲੱਖ ਦੀ ਪਾਲਿਸੀ ਬਣਾਈ ਜਾਵੇ ਕਿ ਜੇ ਕੋਈ ਐਕਸੀਡੈਂਟ ਹੁੰਦੀ ਗੱਡੀ ਜਾਂ ਡਰਾਈਵਰ ਨੂੰ ਕੋਈ ਚੋਟ ਲੱਗਦੀ ਆ, ਉਹ ਆਪਦਾ ਇਲਾਜ ਕਰਾ ਸਕੇ। ਤੀਜੀ ਸਾਡੀ ਮੰਗ ਹੈਗੀ ਹੈ ਕਿ ਜਗਾੜੂ ਰੇਹੜੀਆਂ ਤੇ ਘੜੂਕੇ ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਜਗਾੜੂ ਰੇਹੜੀਆਂ ਦੇ ਨਾ ਤੇ ਨੰਬਰ ਆ, ਕੋਈ ਲੈਣਾ ਨਹੀਂ ਉਹਦੇ ਵਿੱਚ, ਨਾ ਕੋਈ ਉਹਨਾਂ ਕੋਲ ਪਾਸਿੰਗ ਹੁੰਦੀ ਆ, ਨਾ ਉਹਨਾਂ ਨੂੰ ਟੂਲ ਪਲਾਜ਼ਾ ਲੱਗਦਾ ਤੇ 20-20 ਫੁੱਟ ਲੰਬਾ ਮਾਲ ਲੱਦ ਲੈਂਦੇ ਆ। ਕਈ ਜਗ੍ਹਾ ਤੇ ਐਕਸੀਡੈਂਟ ਹੋਏ, ਕਈ ਪਰਿਵਾਰਾਂ ਦੇ ਉਹਨਾਂ ਨੂੰ ਨੁਕਸਾਨ ਵੀ ਹੋਏ। ਪਰ ਜਿਹੜੀ ਸਾਡੀ ਚੌਥੀ ਮੰਗ ਜਿਹੜੀ ਆ, ਇਹਨਾਂ ਨੇ ਜਿਹੜਾ ਸਾਲ ਦਾ ਟੈਕਸ ਲੁੱਟਣ ਵਾਸਤੇ ਕਰਤਾ, ਉਹਨੂੰ ਘਟਾ ਕੇ ਕੁਆਟਰੀ ਕੀਤਾ ਜਾਵੇ 3 ਮਹੀਨੇ ਦਾ। ਇੱਕ ਜਿਹੜਾ ਗ੍ਰੀਨ ਟੈਕਸ ਲਾਇਆ ਇਹਨਾਂ ਨੇ, ਇੱਕ ਉਹ ਹਟਾਇਆ ਜਾਵੇ। ਤੇ ਉਹ ਗ੍ਰੀਨ ਟੈਕਸ ਕਾਹਦਾ ਦਈਏ ਅਸੀਂ, ਜੋ ਟੂਲ ਪਲਾਜ਼ਾ ਟੈਕਸ ਦੇਣ ਡਏ, ਪਾਸਿੰਗ ਦੇਣ ਡਏ ਆ, ਇੰਸ਼ੋਰੈਂਸ ਕਰਾਉਣ ਡਏ, ਇੰਸ਼ੋਰੈਂਸ ਜਿਹੜੀ ਸਾਡੀ ਆ।
ਪ੍ਰਧਾਨ ਜੀ, ਤੁਹਾਡੀ ਗੱਲ ਕਰਦੇ ਹਾਂ, ਗ੍ਰੀਨ ਟੈਕਸ ਕੀ ਹੈ ਜੀ?
ਗ੍ਰੀਨ ਟੈਕਸ ਜਿਵੇਂ ਦਿੱਲੀ ਦੇ ਵਿੱਚ ਐਵੇਂ ਹੀ ਲਾਤਾ, ਵਾਧੂ ਟੈਕਸ ਪਾਤਾ ਇਹਨਾਂ ਨੇ। ਗ੍ਰੀਨ ਟੈਕਸ ਦਾ ਮਕਸਦ ਕੋਈ ਨਹੀਂ, ਜਦੋਂ ਅਸੀਂ ਆਮ ਟੈਕਸ ਦੇ ਰਹੇ ਹਾਂ, ਗ੍ਰੀਨ ਟੈਕਸ ਦਾ ਤਾਂ ਮਕਸਦ ਨਹੀਂ ਜਿਹੜੀ ਗੱਡੀ ਟੈਕਸ ਦੇ ਰਹੀ ਹੈ।
ਟੈਕਸ ਦੇ ਉੱਪਰ ਟੈਕਸ ਲਗਾਇਆ।
ਟੈਕਸ ਦੇ ਉੱਤੇ ਟੈਕਸ ਲਾਤਾ। ਦੂਜੀ ਗੱਲ ਜਿਹੜੀ ਇਹਨਾਂ ਨੇ ਪਾਸਿੰਗਾਂ ਦੇ ਰੇਟ ਵਧਾਏ, ਠੀਕ ਆ। ਪਾਸਿੰਗ ਦੇ ਰੇਟ ਵਧਾਉਣ ਤੋਂ ਬਾਅਦ ਆਹ ਜਿਹੜਾ ਸਾਲ ਦਾ ਟੈਕਸ ਠੋਕਤਾ। ਮਤਲਬ ਡਰਾਈਵਰ ਨੂੰ ਕਿਸੇ ਵੀ ਅਦਾਲਤ ਦੇ ਵਿੱਚ ਕਿਤੇ ਵੀ ਜਿਉਂਦਾ ਨਹੀਂ ਛੱਡਣਾ ਚਾਹੁੰਦੇ, ਕਿਉਂਕਿ ਇੰਨਾ ਤੰਗ ਕਰ ਦੋ ਕਿ ਆਪਣੀ ਗੱਡੀਆਂ ਵੇਚ ਦੇਣ। ਤੇ ਮੈਨੂੰ ਖਿਆਲ ਹੈ ਭਗਵੰਤ ਮਾਨ ਆਂਦਾ ਨਾ ਜਗਾੜੂ ਰੇਹੜੀਆਂ ਪਾ ਲੈਣੇ, ਕਿਉਂਕਿ ਹਰ ਜਗ੍ਹਾ ਤੇ ਆਹ ਜਿਹੜੇ ਚਲਾਨ ਆ, ਚਲਾਨ ਵੀ ਜਿਹੜੇ ਆਨਲਾਈਨ ਕਰਦੇ, ਇਹ ਵੀ ਸਹੀ ਨਹੀਂ ਗਿਣੇ ਜਾਂਦੇ। ਇਹ ਜੇ ਤੁਹਾਡੇ ਨਾਲ ਕਿਸੇ ਦੀ ਦੁਸ਼ਮਣੀ ਹੈ ਨਾ, ਤੁਹਾਡੀ ਗੱਡੀ ਦੀ ਫੋਟੋ ਖਿੱਚ ਕੇ ਉਹ ਥਾਣੇਦਾਰ ਨੂੰ ਦਿੱਤੀ ਜਾਵੇ, ਉਹ ਆਨਲਾਈਨ ਚਲਾਨ ਕਰ ਸਕਦਾ। ਜਾਂ ਤੇ ਮੌਕੇ 'ਤੇ ਚਲਾਨ ਕਰਨ, ਚਲੋ ਮੌਕੇ 'ਤੇ ਚਲਾਨ ਨਹੀਂ ਕਰਦੇ, ਫੋਟੋ ਖਿੱਚ ਕੇ ਲੈ ਜਾਂਦੇ ਆ, ਅੰਦਰ ਜਾ ਕੇ ਚਲਾਨ ਕਰ ਦਿੰਦੇ, ਉਹ ਵੀ ਗਲਤ ਆ। ਜਿਹੜੇ ਆਨਲਾਈਨ ਕੈਮਰੇ ਲਾਤੇ ਆ, ਕੀ ਉਹਨਾਂ ਦੇ ਅਫਸਰ ਲੰਘਦੇ ਆ, ਐਮਐਲਏ ਲੰਘਦੇ ਆ, ਮਿਨਿਸਟਰ ਲੰਘਦੇ ਆ, ਉਦੋਂ ਕੈਮਰਾ ਬੰਦ ਹੋ ਜਾਂਦਾ। ਜਦੋਂ ਜਗਾੜੂ ਰੇਹੜੀ ਲੰਘਦੀ, ਉਦੋਂ ਕੈਮਰਾ ਉਹਨੂੰ ਚੁੱਕਦਾ ਨਹੀਂ, ਸਿਰਫ ਇੱਕ ਗੱਡੀ ਨੂੰ ਚੁੱਕਦਾ।
ਜੋ ਮੁੱਖ ਮੰਤਰੀ ਪੰਜਾਬ ਨੇ, ਇਹਨਾਂ ਨਾਲ ਤੁਸੀਂ ਕਦੇ ਮੁਲਾਕਾਤ ਕੀਤੀ ਹੈ ਲਾਲਜੀਤ ਭੁੱਲਰ ਤੋਂ ਵਗੈਰਾ?
ਮੁੱਖ ਮੰਤਰੀ ਤੇ ਸਾਡਾ ਹੈ ਹੀ ਨਹੀਂ। ਜੇ ਹੋਵੇ ਨਾ, ਉਹ ਤੇ ਜਨਾਨੀਆਂ ਨਾਲੋਂ ਭੈੜਾ। ਇੱਕ ਤੇ ਬੰਦਾ ਹੋਵੇ ਨਾ, ਇੱਕ ਬੰਦੇ ਦੀ ਜ਼ਬਾਨ ਹੁੰਦੀ, ਉਹਦੀ ਤੇ ਜ਼ਬਾਨ ਕੋਈ ਨਹੀਂ। ਸਵੇਰੇ ਉਹਨੇ ਕੁਛ ਕਹਿਣਾ, ਰਾਤ ਨੂੰ ਕੀ ਕਹਿਣਾ। ਹੁਣ ਕਰਨਲ ਬਾਠ ਨਾਲ ਉਹਨਾਂ ਦੀ ਵਾਈਫ ਨੇ ਮੁੱਦੇ ਚੁੱਕੇ, ਉਹਨਾਂ ਨੂੰ 5 ਵਜੇ ਦਾ ਟਾਈਮ ਦਿੱਤਾ, ਮੁੜ ਕੇ ਮਿਲਿਆ ਹੀ ਨਹੀਂ। ਉਹ ਕਾਹਦਾ ਸੀਐਮ ਦਾ? ਦੂਜੇ ਸੀਐਮ ਵੀ ਰਹੇ ਆ, ਆਨਲਾਈਨ ਤੁਸੀਂ ਮੀਟਿੰਗ ਮੰਗੋ, ਅਗਲੇ ਦਿੰਦੇ ਰਹੇ ਆ। ਇਹ ਤੇ ਕਿਸੇ ਨੂੰ ਮੀਟਿੰਗ ਨਹੀਂ ਦਿੱਤੀ। ਹੁਣ ਹਿਮਾਂਸ਼ੂ ਜੈਨ ਜੀ ਜਿਹੜੇ ਡੀਸੀ ਲੱਗੇ ਆ, ਮੇਰਾ ਤਾਂ ਇਰਾਦਾ ਪਹਿਲੋਂ ਇਹਦਾ ਹੀ ਪਿੱਟ ਸਿਆਪਾ ਕਰੀਏ, ਲੁਧਿਆਣੇ ਆ ਕੇ ਲੱਗ ਗਿਆ, ਜਿਹਦੇ ਨਾਲ ਮੀਟਿੰਗ ਹੋਈ ਆ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿਸਾਨਾਂ ਨਾਲ ਧੱਕਾ ਹੋ ਰਿਹਾ, ਮੀਟਿੰਗ ਦੇ ਕੇ ਇਹਨਾਂ ਨੂੰ ਮਿਲਦੇ ਨਹੀਂ ਜਾਂ ਉੱਠ ਕੇ ਚਲੇ ਜਾਂਦੇ ਨੇ। ਡਰਾਈਵਰ ਭਾਈਚਾਰਾ ਜੋ ਸੜਕਾਂ ਤੇ ਮਿਹਨਤ ਕਰਦਾ ਹੈ, ਹੈਂਡ ਟੂ ਮਾਊਥ ਹੈ, ਹਰ ਰੋਜ਼ ਕਮਾ ਕੇ ਖਾਣ ਵਾਲਾ ਭਾਈਚਾਰਾ ਹੈ। ਵੱਡੇ ਵੱਡੇ ਦਾਅਵੇ ਤੇ ਵਾਅਦੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕਿ ਆਮ ਲੋਕਾਂ ਦੀ ਸਰਕਾਰ ਹੋਊਗੀ, ਧਰਨੇ ਲਾਉਣ ਦੀ ਜ਼ਰੂਰਤ ਨਹੀਂ ਹੋਊਗੀ, ਲੋਕਾਂ ਨੂੰ ਉਹ ਮਤਲਬ ਮੁੱਢਲੀਆਂ ਜੋ ਸਹੂਲਤਾਂ ਨੇ, ਸਿਹਤ ਸਹੂਲਤਾਂ ਨੇ, ਸਿੱਖਿਆ ਸਹੂਲਤਾਂ ਨੇ ਜਾਂ ਹੋਰ ਮੁੱਢਲੀਆਂ ਸਹੂਲਤਾਂ ਨੇ, ਉਹ ਦਿੱਤੀਆਂ ਜਾਣਗੀਆਂ। ਲੱਗਦਾ ਕਿ ਕੋਈ ਵਾਅਦਾ ਪੂਰਾ ਕੀਤਾ ਸਰਕਾਰ ਨੇ?
ਵੇਖੋ ਜੀ, ਜਿਉਂ ਦੀ ਇਹ ਇੱਕ ਤੇ ਪਹਿਲੀ ਗੱਲ ਤੇ ਆਮ ਆਦਮੀ ਰਹੀ ਨਹੀਂ। ਕਿੰਨੇ ਐਮਐਲਏ ਦੇ ਰੌਲਾ ਪੈ ਚੁੱਕਾ ਇਹਨਾਂ ਦਾ। ਕੀ ਉਹ ਜੈਰਾਮ ਰੋੜੀ ਹੈ ਜਿਹੜਾ ਉੱਥੋਂ ਦਾ, ਉਹਨੇ ਵੀ ਕਰਪਟ ਦਾ। ਅੱਜ ਤੇ ਬੀਬੀ ਇੱਕ ਜਿਹੜੀ, ਉਹਦਾ ਵੀ ਰੌਲਾ ਪੈ ਗਿਆ। ਆਮ ਆਦਮੀ ਕਿੱਥੇ ਰਹਿ ਗਈ? ਜਿੰਨੇ ਧਰਨੇ, ਜਿੰਨੇ ਮੁਜ਼ਾਹਰੇ, ਕਿਹੜਾ ਅਫਸਰ ਇਹ ਤੋਂ ਖੁਸ਼ ਆ?
ਲਾਲਜੀਤ ਭੁੱਲਰ ਦਾ ਅੱਜ ਪੁਤਲਾ ਫੂਕ ਕੇ ਕੀ ਸੰਦੇਸ਼ ਦੇਣਾ ਚਾਹ ਰਹੇ ਹੋ?
ਲਾਲਜੀਤ ਨੂੰ ਇਹੋ ਦੇਣਾ ਚਾਹੁੰਦੇ ਕਿ ਤੂੰ ਸਾਡੇ ਹਲਕੇ ਦਾ, ਪਰ ਹਲਕੇ ਦੇ ਵਿੱਚ ਵੇਖੋ ਜੀ, ਅਸੀਂ ਕਮਾ ਕੇ ਦਿੰਨੇ ਗੌਰਮੈਂਟ ਨੂੰ, ਅਸੀਂ ਕੋਈ ਭੀਖ ਨਹੀਂ ਮੰਗਦੇ। ਕਮਾਈ ਕਰਕੇ ਅਸੀਂ ਗੌਰਮੈਂਟ ਦਾ ਖਜ਼ਾਨਾ ਭਰਦੇ। ਇੱਕ ਗੱਡੀ ਵਾਲਾ ਘੱਟੋ ਘੱਟ 10 ਪਰਿਵਾਰ ਪਾਲਦਾ, ਇੰਸ਼ੋਰੈਂਸ ਵਾਲੇ, ਟੈਕਸ ਵਾਲੇ, ਟਾਇਰਾਂ ਵਾਲੇ, ਬੈਟਰੀ ਵਾਲੇ, ਹਰ ਰੁਜ਼ਗਾਰ ਜਿਹੜਾ ਉਹਨੂੰ ਖਤਮ ਕਰ। ਹੁਣ ਸੈਂਸਰ ਲਾਉਣ ਦਾ ਕੀ ਕੰਮ ਸੀ? ਪਹਿਲੋਂ ਗੱਡੀਆਂ ਨਹੀਂ ਚੱਲਦੀਆਂ? ਸੈਂਸਰ ਲਾਉਣ ਦਾ ਵੀ ਗੱਡੀਆਂ ਦਾ ਇਹੋ ਹੀ ਕੰਮ ਆ, ਤੇ ਜਿਹੜਾ ਆਮ ਵਰਕਸ਼ਾਪ ਵਾਲਾ ਉਹ ਖਤਮ ਹੋ ਜੇ, ਕਿਉਂਕਿ ਜੇ ਕਿਸੇ ਦਾ ਸੈਂਸਰ ਰਾਹ 'ਚ ਉੱਡ ਗਿਆ, ਉਹ ਕੰਪਿਊਟਰ ਵਾਲਾ ਆਊਗਾ, ਉਹ ਦੱਸੂਗਾ ਕਿਹੜਾ ਸੈਂਸਰ ਪੈਣਾ, ਉਹ ਵੀ ਕੋਆਪਰੇਟ ਘਰਾਣਿਆਂ ਨੂੰ ਫਾਇਦਾ ਜਾਣਾ।
ਪ੍ਰਧਾਨ ਜੀ, ਅਗਲਾ ਰੁਖ ਕੀ ਹੈ ਤੁਹਾਡਾ?
ਅਗਲਾ ਰੁਖ ਸਾਡਾ ਹੈ, ਹੁਣੇ ਹੀ ਮੀਟਿੰਗ ਹੁੰਦੀ ਆ, 100% ਤੇ ਅਸੀਂ ਮੁਹਾਲੀ ਨੂੰ ਕਰਾਂਗੇ। ਜੋ ਇਹਨੇ ਪਰਚੇ ਦੇਣੇ ਆ ਦੇ ਲਵੇ, ਪਰਚਿਆਂ ਤੋਂ ਬਾਅਦ ਹੋਰ ਕੁਝ ਕਰ ਨਹੀਂ ਸਕਦਾ ਸਾਨੂੰ, ਠੀਕ ਆ। ਤੇ ਜੇ ਸੁਪਰੀਮ ਕੋਰਟ ਵੀ ਅਸੀਂ ਇਹਦੀ ਕਮੈਂਟ ਪਾਵਾਂਗੇ, ਕਿਉਂਕਿ ਹਾਈ ਕੋਰਟ ਦੇ ਜਿਹੜੇ ਆਰਡਰ ਆ ਉਹ ਨਾਲ ਲਾ ਕੇ, ਕਿਉਂਕਿ ਜਿਹੜੀ ਸਾਡੀ ਸੈਂਟਰ ਦੀ ਯੂਨੀਅਨ ਹੈ ਯੂਨਾਈਟਿਡ ਟਰੇਡ ਯੂਨੀਅਨ ਕਾਂਗਰਸ, ਉਹਦੀ ਇਹ ਬ੍ਰਾਂਚ ਹੈ ਯੂਨਾਈਟਿਡ ਟਰੇਡ ਯੂਨੀਅਨ ਪੰਜਾਬ। ਸਾਡੇ ਵਕੀਲ ਬੈਠੇ ਨੇ ਸੈਂਟਰ ਦੇ ਵਿੱਚ, ਤੇ ਜੇ ਮੁਹਾਲੀ ਧਰਨਾ ਰੱਖਿਆ ਤਾਂ ਸੈਂਟਰ ਕਮੇਟੀ ਵੀ ਦਿੱਲੀ ਤੋਂ ਇੱਥੇ ਪਹੁੰਚੂਗੀ।
ਸੂਬਾ ਮੀਤ ਪ੍ਰਧਾਨ ਹਰਜਿੰਦਰ ਸਿੰਘ ਕਲਾਲ ਮਾਜਰਾ ਖੰਨੇ ਤੋਂ, ਤੇ ਮੇਰੀ ਟੀਮ ਅੱਜ ਅੰਮ੍ਰਿਤਸਰ, ਜੀਰਾ, ਮੋਗਾ, ਜਗਰਾਉਂ, ਫਤਿਹਾਬਾਦ, ਝਮਾਲ, ਇਹ ਸਾਰੀ ਬੈਲਟ ਉਰੇ ਇਕੱਠੀ ਹੋਈ ਆ। ਤੇ ਇਸ ਸਬੰਧ 'ਚ ਇਕੱਠੀ ਹੋਈ ਆ ਵੀ ਇੱਕ ਤਾਂ ਸਾਲ ਦਾ ਟੈਕਸ ਕਰਤਾ। ਸਾਲ ਦੇ ਟੈਕਸ ਦੇ ਵਿੱਚ ਕੀ ਆ, ਮਾਰਚ ਮਹੀਨੇ ਦੇ ਵਿੱਚ ਇਹ ਜਿਹੜਾ ਮਾਰਚ ਮਹੀਨਾ ਇਹ ਬੜਾ ਹੀ ਹਰੇਕ ਬੰਦੇ ਤੇ ਭਾਰੂ ਹੁੰਦਾ, ਕਿਉਂਕਿ ਟੈਕਸ ਆ ਗਏ, ਪਾਸਿੰਗਾਂ ਆ ਗਈਆਂ, ਬੱਚਿਆਂ ਦੀ ਐਡਮਿਸ਼ਨ ਆ ਗਈ ਹੈ ਜੀ, ਉਹਨਾਂ ਦੀਆਂ ਕਿਤਾਬਾਂ, ਵਰਦੀਆਂ, ਮਤਲਬ ਹਰ ਪੱਖੋਂ ਕਿਸੇ ਨੇ ਕਣਕ ਲੈਣੀ ਆ, ਬਹੁਤ ਮਤਲਬ ਔਖਾ ਇਹ ਮਹੀਨਾ ਕੱਢਣਾ ਜੀ। ਦੂਜੀ ਗੱਲ ਵੀ ਕੁਆਟਰ ਟੈਕਸ ਸਾਡੇ ਵਰਕਰ ਭਰਦੇ ਨੇ। ਜਦੋਂ ਅਸੀਂ ਕੁਆਟਰ ਟੈਕਸ ਭਰਦੇ ਹਾਂ, ਸਾਲ ਦਾ ਕੋਈ ਜ਼ਰੂਰੀ ਆ ਵੀ ਸਾਲ ਦਾ ਇਕੱਠਾ ਹੀ ਭਰਨਾ? ਨਵੀਂ ਗੱਡੀ ਤੇ 4 ਸਾਲ ਦਾ ਕਰਤਾ ਜੀ, ਹੈ ਜੀ। ਉਹ ਅਸੀਂ ਮੰਗ ਰੱਖਦੇ ਹਾਂ ਵੀ ਇਹ ਜਿਹੜਾ ਟੈਕਸ ਆ ਅਸੀਂ ਸਾਲ ਦਾ ਨਹੀਂ ਭਰ ਸਕਦੇ, ਕੁਆਟਰ ਟੈਕਸ ਕੀਤਾ ਜਾਵੇ। ਜਿਹੜੀ ਸਾਡੀ ਯੂਨਾਈਟਿਡ ਟਰੇਡ ਯੂਨੀਅਨ ਆ ਪੂਰੇ ਪੰਜਾਬ ਦੀ ਆ, ਅਸੀਂ ਰੁਖ ਜਾਂ ਤਾਂ ਮੋਹਾਲੀ ਨੂੰ ਕਰਾਂਗੇ, ਨਹੀਂ ਫਿਰ ਅਸੀਂ ਸੁਪਰੀਮ ਕੋਰਟ ਨੂੰ ਕਰਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਸਾਡੇ ਮੰਗ ਪੱਤਰ ਦਿੱਤੇ ਹੁੰਦੇ ਹੋਏ ਨੇ ਉਹਨਾਂ ਨੂੰ ਅਸੀਂ ਪਾਰਟੀ ਬਣਾਵਾਂਗੇ, ਸਮਝ ਲਓ ਗੱਲ। ਤੇ ਦੂਜਾ ਜਿਹੜੀਆਂ ਜਗਾੜੂ ਰੇਹੜੀਆਂ ਨੇ ਉਹ 25-25 ਫੁੱਟ ਲੰਮਾ ਸਰੀਆ ਪਾ ਕੇ ਓਵਰਲੋਡ, ਤੇ ਨਾਲ ਹੀ ਸਾਨੂੰ ਹੁਣ ਈ ਰਿਕਸ਼ਾ ਇਫੈਕਟ ਪਾਉਣ ਲੱਗ ਗਿਆ। ਨਾਲ ਇਹ ਜਿਹੜੇ ਸਵਾਰੀਆਂ ਵਾਲੇ ਆਟੋ ਨੇ ਉਹਨਾਂ ਨੂੰ ਨਹੀਂ ਕੋਈ ਰੋਕਦਾ। 20-20, 25-25, 30-30 ਥੈਲੇ ਯੂਰੀਏ ਦੇ ਪਾ। ਬੜੀ ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਲਈ, ਜਾਂ ਤਾਂ ਫਿਰ ਪ੍ਰਸ਼ਾਸਨ ਇਹਨਾਂ ਤੋਂ ਪੈਸੇ ਲੈਂਦਾ ਹੋਊ, ਸਮਝ ਲਓ ਗੱਲ, ਜਾਂ ਫਿਰ ਇਹ ਪੈਸੇ ਇਕੱਠੇ ਕਰਕੇ ਉੱਪਰ ਭੇਜਦੇ ਹੋਣਗੇ।
ਪ੍ਰਧਾਨ ਜੀ, ਤੁਹਾਡੀ ਗੱਲ ਕੱਟਦੇ ਆ। ਇੱਕ ਵਾਰੀ ਜੋ ਪੰਜਾਬ ਸਰਕਾਰ ਨੇ ਜੋ ਜਗਾੜੂ ਰੇਹੜੇ ਸੀ ਬੰਦ ਕਰਤੇ ਸੀ, ਉਸ ਤੋਂ ਬਾਅਦ ਲੋਕਾਂ ਦੀ ਮੰਗ ਤੇ ਵੋਟ ਬੈਂਕ ਨੂੰ ਮੁੱਖ ਰੱਖਦੇ ਹੋਏ ਦੁਬਾਰਾ ਸ਼ੁਰੂ ਕਰ ਦਿੱਤੀਆਂ ਗਈਆਂ ਸੀ।
ਹਾਂਜੀ।
ਤੇ ਇੱਕ ਪਾਸੇ ਤੁਸੀਂ ਲੱਖਾਂ ਰੁਪਏ ਦੇ ਤੁਸੀਂ ਟੈਕਸ ਭਰਦੇ ਹੋ, ਗੱਡੀਆਂ ਲੈ ਕੇ ਤੁਸੀਂ ਗੱਡੀਆਂ ਰੋਡ ਦੇ ਉੱਪਰ ਚਲਾਉਂਦੇ ਹੋ, ਦੂਸਰੇ ਪਾਸੇ ਜਗਾੜੂ ਰੇਹੜੇ ਨੇ। ਕੀ ਲੱਗਦਾ ਕਿ ਤੁਹਾਡੇ ਨਾਲ ਬੇਇਨਸਾਫੀ ਕੀਤੀ ਜਾ ਰਹੀ ਹੈ?
ਬਹੁਤ ਬੇਇਨਸਾਫੀ ਕੀਤੀ ਜਾ ਰਹੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰ ਗੁਹਾਰ ਲਗਾ ਚੁੱਕੇ ਹਾਂ। ਅਸੀਂ ਦੇਖੋ, ਅਸੀਂ ਇਕੱਠੇ ਹੁੰਦੇ ਹਾਂ, ਮੀਡੀਆ ਸਾਡੇ ਕੋਲ ਆਉਂਦਾ, ਅਸੀਂ ਅੰਨ ਪਾਣੀ ਦਾ ਪ੍ਰਬੰਧ ਕਰਦੇ ਹਾਂ, ਦੂਰੋਂ ਦੂਰੋਂ ਸਾਡੇ ਜੁਝਾਰੂ ਵਰਕਰ ਪਹੁੰਚਦੇ ਨੇ ਵੀ ਅਸੀਂ ਇਕੱਠੇ ਹੋਈਏ, ਸਾਡਾ ਕੋਈ ਮਸਲਾ ਹੱਲ ਹੋਵੇ। ਜਦੋਂ ਕੋਰਟ ਨੇ ਆਰਡਰ ਕਰਤਾ, ਆਰਟੀਓ ਨੂੰ ਇਹਨਾਂ ਨੇ ਜੁਰਮਾਨੇ ਕਰਤੇ ਕੋਰਟ ਨੇ। ਆਰਟੀਏ ਨੂੰ ਤਾਂ ਖਿੱਚ ਕੇ ਕਰਨਾ ਹੀ ਆ, ਉਹਨੇ 50-50 ਹਜ਼ਾਰ ਕਿੱਥੋਂ ਭਰਨਾ? ਵਰਕਰਾਂ ਨੂੰ ਇਕੱਠੇ ਕਰਕੇ ਭਰੂ ਉਹ। ਹੈ ਜੀ, ਹੁਣ ਇਹਨਾਂ ਨੇ ਆਰਟੀਓ ਡੀਟੀਓ ਫੇਰ ਖੜੇ ਕਰਤੇ। ਸਾਡਾ ਜਿਹੜਾ ਮਸਲਾ, ਸਰਕਾਰ ਨੂੰ ਮੰਗ ਇਹੀ ਸੀ ਵੀ ਜਿਹੜੇ ਜਗਾੜੂ ਰੇੜੇ ਨੇ, ਕਿਸੇ ਦੇ ਨੰਬਰ ਪਲੇਟ ਨਹੀਂ, ਕਿਸੇ ਕੋਲ ਇੰਸ਼ੋਰ ਨਹੀਂ, ਸਾਡੇ ਕੋਲ ਇੱਕ ਵੀ ਕਾਗਜ਼ ਘੱਟ ਹੋਵੇ ਜਦੇ ਕਢਾ ਲੈਂਦੇ ਨੇ, ਸਾਡਾ ਕੋਈ ਡਾਲੇ ਤੋਂ ਬਾਹਰ ਮਾਲ ਆ ਜਦੇ ਰੋਕ ਲੈਂਦੇ ਨੇ, 20-20 ਹਜ਼ਾਰ ਦੇ ਚਲਾਨ ਕਰਦੇ ਨੇ। ਦੇਖੋ, ਸਾਨੂੰ ਸਾਡੇ ਜਿਹੜੇ ਬੰਦੇ ਨੇ ਕਿਉਂ ਇਕੱਠੇ ਹੁੰਦੇ ਨੇ ਬਾਰ-ਬਾਰ, ਕਿਉਂ ਨਹੀਂ ਸਾਡੀ ਸੁਣਵਾਈ ਹੁੰਦੀ? ਇੰਨਾ ਜਿੰਨੇ ਇਹ ਸਰਕਾਰ ਨੇ ਸਾਨੂੰ ਨੁਕਸਾਨ ਕੀਤਾ ਨਾ, ਲਾਲਜੀਤ ਭੁੱਲਰ ਦੀ ਕੋਠੀ ਅਸੀਂ ਦੋ ਵਾਰ ਜਾਏ, ਸਾਨੂੰ ਉਹਨੇ ਮੀਟਿੰਗ ਨਹੀਂ ਦਿੱਤੀ।
ਜਿਸ ਤਰ੍ਹਾਂ ਕਿ ਪ੍ਰਧਾਨ ਜੀ, ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਲੋਕਾਂ ਨੂੰ ਧਰਨੇ ਲਾਉਣ ਦੀ ਜ਼ਰੂਰਤ ਨਹੀਂ ਪਏਗੀ।
ਸੀਐਮ ਮਾਨ
ਤੇ ਪਰੰਤੂ ਇਸ ਤੇ ਉਲਟ ਹੋ ਰਿਹਾ, ਕੀ ਕਹੋਗੇ ਇਸ ਬਾਰੇ?
ਉਲਟ ਇਹੀ ਹੋ ਰਿਹਾ ਜੀ, ਕਿਉਂਕਿ ਜਦ ਸੁਣਵਾਈ ਨਹੀਂ ਹੁੰਦੀ, ਇਹ ਪੈ ਗਏ ਪੈਸੇ ਦੇ ਪਿੱਛੇ। ਇਹਨਾਂ ਨੂੰ ਹੁਣ ਵੋਟਾਂ ਦਾ ਕੋਈ ਮਤਲਬ ਨਹੀਂ, ਕਿਉਂਕਿ ਜਿਹੜੇ ਸਾਡੇ ਭਰਾ ਦਿਨ ਰਾਤ ਮਿਹਨਤ ਕਰਦੇ ਨੇ, ਹੈ ਜੀ, ਰੋਡਾਂ ਤੇ ਫਿਰਦੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਜਿਹੜੇ ਰੇਹੜੀਆਂ ਵਾਲੇ ਨੇ, ਉਹ 4-5 ਵਜੇ ਨੂੰ 5-5, 3-3 ਹਜ਼ਾਰ ਰੁਪਇਆ ਕਮਾ ਕੇ ਘਰ ਜਾ ਵੜਦੇ ਨੇ। ਨਾ ਉਹਨਾਂ ਨੇ ਕੋਈ ਟੈਕਸ ਦੇਣਾ ਹੈ ਜੀ, ਨਾ ਉਹਨਾਂ ਕੋਲ ਕੋਈ ਲਾਇਸੈਂਸ ਆ, ਨਾ ਉਹਨਾਂ ਕੋਲ ਕੋਈ ਇੰਸ਼ੋਰ ਆ। ਸਾਡਾ ਇੰਸ਼ੋਰ ਦੇਖੋ, ਪਾਸਿੰਗ ਵੀ ਇੰਸ਼ੋਰ ਦੇ ਬਿਨਾਂ ਨਹੀਂ ਹੁੰਦੀ, ਟੈਕਸ ਦੇ ਬਿਨਾਂ ਸਾਡੀ ਪਾਸਿੰਗ ਨਹੀਂ ਚੜ੍ਹਦੀ। ਗ੍ਰੀਨ ਟੈਕਸ ਲਾਤਾ ਜੀ 1500 ਰੁਪਈਆ ਨਾਲ। ਦੱਸੋ ਮੈਨੂੰ, ਸਾਨੂੰ ਛੱਡਣਗੇ ਕਿੱਥੇ ਇਹ ਟਰਾਂਸਪੋਰਟ ਨੂੰ? ਟਰਾਂਸਪੋਰਟ ਨੂੰ ਤਾਂ ਖਤਮ ਕਰਨ ਲੱਗੇ ਹੋਏ ਨੇ।
ਪ੍ਰਧਾਨ ਜੀ, ਸਰਕਾਰ ਤੁਹਾਡੇ ਨਾਲ ਬੇਰੁਖੀ ਭਰਿਆ ਰਵੱਈਆ ਧਾਰਨ ਕੀਤਾ ਹੋਇਆ, ਤੁਹਾਡਾ ਅਗਲਾ ਰੁਖ ਕੀ ਹੋਏਗਾ?
ਅਗਲਾ ਰੁਖ ਸਾਡਾ ਹੋਊਗਾ ਜੀ, ਹੁਣ ਪੰਜਾਬ ਦੇ ਪ੍ਰਧਾਨ ਇਕੱਠੇ ਹੋਏ ਨੇ, ਉਧਰਲੀ ਬੈਲਟ ਸਾਡੀ ਧਨੌਲੇ ਮੀਟਿੰਗ ਕਰ ਰਹੀ ਆ। ਇਹਦੇ ਵਿੱਚ ਅਸੀਂ ਪੂਰੇ ਇਕੱਠੇ ਹੋ ਕੇ ਪੰਜਾਬ ਦੇ ਵਰਕਰ, ਉਹ ਪ੍ਰਧਾਨ ਫੈਸਲਾ ਕਰਨਗੇ ਵੀ ਮੋਹਾਲੀ ਦਾ ਰੁਖ ਕੀਤਾ ਜਾਊ ਜਾਂ ਫਿਰ ਸੁਪਰੀਮ ਕੋਰਟ ਦਾ ਕੀਤਾ ਜਾਊ। ਉਹਦੇ ਵਿੱਚ ਜਿੰਨੇ ਵੀ ਸਾਡੇ ਕੋਲ ਮੰਗ ਪੱਤਰ ਦਿੱਤੇ ਹੋਏ ਨੇ ਜਗ੍ਹਾ ਜਗ੍ਹਾ, ਉਹ ਅਸੀਂ ਇਕੱਠੇ ਕਰਕੇ ਜਿਹੜੇ ਅਫਸਰਾਂ ਨੂੰ ਦਿੱਤੇ ਹੋਏ ਨੇ, ਅਸੀਂ ਪਾਰਟੀ ਬਣਾਵਾਂਗੇ ਨਾਲ।
ਧੰਨਵਾਦ।
ਜੇ ਸਾਡਾ ਕੋਈ ਨਾ ਹੱਲ ਹੋਵੇ।